ਅੱਜ ਪੂਰੀ ਦੁਨੀਆ ਦੇ ਅੰਦਰ ਵਾਤਾਵਰਣ ਡੇ ਜਿਹੜਾ ਮਨਾਇਆ ਜਾ ਰਿਹਾ ਪੂਰੇ ਵਰਲਡ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੀ ਮਨਾ ਰਹੇ, Punjab ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਅੱਜ ਵਾਤਾਵਰਣ ਡੇ ਮਨਾ ਰਹੀ ਹੈ। ਮਾਨ ਸਾਹਿਬ ਖੁਦ ਅੱਜ ਮੋਹਾਲੀ ਗਏ, ਉਹਨਾਂ ਦੇ ਖੁਦ ਬੂਟੇ ਲਾਏ ਆ, ਸਾਡੇ ਸਭ ਐਮਐਲਏ ਸਾਰੇ ਲੋਕ ਲਾ ਰਹੇ। ਮੇਰਾ ਕਹਿਣਾ ਲੋਕਾਂ ਨੂੰ ਕਿ ਯਾਰ ਆਪਾਂ ਵਾਤਾਵਰਨ ਜਿਹੜਾ ਸਾਫ਼ ਸੁਥਰਾ ਰੱਖੀਏ, ਵਾਤਾਵਰਨ ਨੂੰ ਬਚਾਈਏ। ਹਰ ਬੰਦਾ ਕਿਸਾਨ ਆਪਣੀ ਮੋਟਰ ਦੇ ਉੱਤੇ ਆਪਣੇ ਖੇਤਾਂ ਦੇ ਵਿੱਚ ਘੱਟੋ ਘੱਟ 5-5 ਰੁੱਖ ਲਾਵੇ ਤਾਂ ਜੋ ਹਰਿਆਲੀ ਜਿਹੜੀ ਉਹ ਸਾਨੂੰ ਨਜ਼ਰ ਆਵੇ, ਹਰਿਆਲੀ ਜਿਹੜੀ ਖਤਮ ਹੋ ਚੱਲੀ ਹੈ। ਇੱਕ ਮੈਂ ਬੇਨਤੀ ਕੀਤੀ ਆ ਕਿ ਜਦੋਂ ਕਣਕ ਦੇ ਨਾੜ ਨੂੰ ਅੱਗ ਲੱਗਦੀ ਆ ਤੇ ਬਹੁਤ ਸਾਰੇ ਸਾਡੇ ਬੂਟੇ ਸੜ ਜਾਂਦੇ ਆ, ਜਾਨਵਰ ਵਿੱਚੇ ਸੜ ਜਾਂਦੇ ਆ, ਬਹੁਤ ਕੁਝ ਸੜਦਾ। ਇੱਕ ਮੇਰੀ ਬੇਨਤੀ ਆ ਕਿਸਾਨਾਂ ਨੂੰ ਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਇਹ ਜਿਹੜੀ ਖੇਤੀਬਾੜੀ ਆ, ਬੜੀ ਟੈਕਨੋਲੋਜੀ ਆ ਗਈ ਖੇਤੀਬਾੜੀ ਦੇ ਵਿੱਚ, ਇਸ ਕਰਕੇ ਪਰਾਲੀ ਦੀ ਤੇ ਸਮੱਸਿਆ ਹੋ ਸਕਦੀ ਹੈ ਪਰ ਕਣਕ ਦੇ ਨਾੜ ਦੀ ਕੋਈ ਵੱਡੀ ਸਮੱਸਿਆ ਨਹੀਂ ਗੀ। ਸਭ ਨੂੰ ਬੇਨਤੀ ਹੈ ਕਿ ਯਾਰ ਇਹ ਜਿਹੜਾ ਨਾੜ ਨੂੰ ਅੱਗ ਲਾਉਂਦੇ ਇੱਕ ਦੋ ਹਟ ਜਾਓ। ਸੋ ਇੱਕ ਮੈਂ ਆਪਣੇ ਅਫਸਰਾਂ ਨੂੰ ਕਿਹਾ ਕਿ ਜੁਲਾਈ ਮਹੀਨੇ ਦੇ ਵਿੱਚ ਆਪਾਂ 1 ਲੱਖ ਬੂਟਾ ਜਿਹੜਾ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ ਅਸੀਂ ਲਾਵਾਂਗੇ। ਪੂਰੀ ਇੱਕ ਮਹੀਨਾ ਮੁਹਿੰਮ ਜਿਹੜੀ ਆ ਉਹ ਚਲਾਵਾਂਗੇ ਔਰ ਅਜਨਾਲੇ ਨੂੰ ਹਰਿਆ ਭਰਿਆ ਜਿਹੜਾ ਉਹ ਕਰਾਂਗੇ ਔਰ ਅਸੀਂ ਬੂਟੇ ਲਾਵਾਂਗੇ ਜਿਹੜਾ ਸਾਡੇ ਹਸਪਤਾਲ ਨੇ ਉੱਥੇ, ਡੰਗਰਾਂ ਦੇ ਹਸਪੀਟਲ, ਸਕੂਲ, ਸਟੇਡੀਅਮ, ਸਾਡੀਆਂ ਰੋਡਸ, ਸਾਡੀਆਂ ਪੰਚਾਇਤੀ ਜ਼ਮੀਨਾਂ, ਉੱਥੇ ਅਸੀਂ ਇਹ ਬੂਟੇ ਜਿਹੜੇ ਆ ਵੱਧ ਤੋਂ ਵੱਧ ਲਾਵਾਂਗੇ, ਲੱਖ ਤੇ ਲਾਵਾਂਗੇ ਲਾਵਾਂਗੇ, ਇਹ ਤੈਅ ਕੀਤਾ ਸੀ।
ਮੰਤਰੀ ਸਾਹਿਬ, ਮੇਨਟੇਨੈਂਸ ਲਈ ਵੀ ਰੱਖਿਆ ਜਾਵੇਗਾ ਕਿਸੇ ਨੂੰ?
ਹਾਂ, ਸਾਡੇ ਕੋਲ ਮਨਰੇਗਾ ਦੀ ਬਹੁਤ ਲੇਬਰ ਹੈ, ਅਸੀਂ ਉਹਨਾਂ ਨੂੰ ਨਾਲੇ ਕੰਮ ਮਿਲੂਗਾ, ਉਹਨਾਂ ਨੂੰ ਜੌਬ ਮਿਲੂਗੀ, ਉਹਨਾਂ ਨੂੰ ਆਪਾਂ ਮਨਰੇਗਾ ਦੇ ਥਰੂ ਜਿਹੜੀ ਇਹਨਾਂ ਦੀ ਟੇਕ ਕੇਅਰ ਕਰਾਵਾਂਗੇ ਕਿ ਰੁੱਖਾਂ ਨੂੰ ਪਾਣੀ ਗੋਡੀ ਟਾਈਮ ਨਾਲ ਆ ਜੇ, ਉਹ ਅਸੀਂ ਕਰਾਵਾਂਗੇ, ਕੋਈ ਗੱਲ।